ਸੋ ਦੋਸਤੋ, ਮੈਂ ਉਮੀਦ ਕਰਦਾ ਤੁਸੀਂ ਵੀਡੀਓ ਪੂਰੀ ਦੇਖੋਗੇ। ਇਹ ਕਿਨਾਰੀਆਂ ਤੋਂ ਉੱਤੋਂ ਹਮੇਸ਼ਾ ਹੀ ਪੇਂਟ ਉਤਰਦਾ ਹੁੰਦਾ ਹਰੇਕ ਵਿਅਕਤੀ ਦੀ ਗੱਡੀ ਦਾ। ਇਸ ਦਾ ਰੀਜ਼ਨ ਇਹ ਹੈ ਵੀ ਜਾਂ ਤਾਂ ਕੰਪਾਊਂਡਿੰਗ ਕਰਵਾਉਂਦਾ ਹੈ ਤੇ ਜਾਂ ਉਹ ਪਾਲਿਸ਼ ਮਾਰਦਾ ਹੈ। ਜਦੋਂ ਪਾਲਿਸ਼ ਮਾਰਦਾ ਹੈ, ਕੋਈ ਵੀ ਕੱਪੜਾ ਕਿਨਾਰੀ ਤੇ ਵੱਜੂਗਾ ਤੇ ਪਾਲਿਸ਼ ਦੇ ਨਾਲ ਇਹ ਰੰਗ ਉਤਰੂਗਾ। ਤੁਸੀਂ ਦੇਖੋ ਵੀ ਇੱਕ ਸਾਈਡ ਦੇ ਉੱਪਰ ਬਹੁਤ ਜ਼ਿਆਦਾ ਉਤਰਿਆ ਹੋਇਆ ਹੈ, ਕਿਉਂਕਿ ਕਿਨਾਰੀ ਦੇ ਉੱਤੇ ਦਬਾਅ ਇੰਨਾ ਜ਼ਿਆਦਾ ਪੈਂਦਾ ਪਾਲਿਸ਼ ਦਾ ਜਾਂ ਕੰਪਾਊਂਡ ਦਾ, ਰੰਗ ਉਤਰਨੇ ਹੁੰਦਾ ਪੁਰਾਣੀਆਂ ਗੱਡੀਆਂ ਤੇ ਕਿਤੇ ਵੀ ਤੁਸੀਂ ਗੌਰ ਕਰ ਸਕਦੇ ਹੋ। ਸੋ ਅਗਰ ਇਹ Paintprotection ਤੇ ਸੈਰਾਮਿਕ ਹੋ ਜਾਵੇ ਤੇ ਜਿੱਥੇ ਪੇਂਟ ਨੇ ਉੱਥੇ ਉਤਰਨਾ ਹੈਗਾ, ਉੱਥੇ ਸੈਰਾਮਿਕ ਇੱਕ ਲੇਅਰ ਬਣਾ ਲੈਂਦੀ ਹੈ। ਸੋ ਇਸ ਗੱਡੀ ਦੀ ਪੁਰਾਣੀ ਦੀ ਹਾਲਤ ਬਹੁਤ ਬੁਰੀ ਹੈ। ਟੋਟਲ ਡਿਟੇਲਿੰਗ ਕਰਨੀ ਹੈ, Paintprotection nano ਕਰਨੀ ਹੈ, ਨਾ ਕਿ ਆਪਾਂ ਸੈਰਾਮਿਕ ਕਰਨੀ ਹੈ। ਇਹ ਟੇਪ ਲਾ ਕੇ ਆਪਾਂ ਆਫਟਰ ਐਂਡ ਬਿਫੋਰ ਦੇ ਵਿੱਚ ਸਾਰੀ ਗੱਲ ਸਮਝਾ ਰਹੇ ਹਾਂ। ਸੋ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਕਿੱਦਾਂ ਹਾਰਡ ਵਾਟਰ ਰਿਮੂਵ ਕਰੀਦਾ ਹੈਗਾ ਦੰਦਾਂ ਵਾਲੇ ਬ੍ਰਸ਼ ਨਾਲ। ਸੋ ਆਓ ਵੀਡੀਓ ਕੰਟੀਨਿਊ ਕਰਦੇ ਹਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਇਹ ਵੀ ਉਮੀਦ ਕਰਦਾ ਇਹ ਵੀਡੀਓ ਪੂਰੀ ਦੇਖੋਗੇ। ਮੈਂ ਇਹ ਵੀ ਉਮੀਦ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਟਾਕ ਚੇਂਜ ਹੋ ਕੇ ਵੀਡੀਓ ਡਿਫਰੈਂਟ ਤਰੀਕੇ ਦੀ ਮਿਲੂਗੀ। ਬਹੁਤ ਸਾਰੇ ਸੱਜਣ ਗੱਡੀਆਂ ਨਵੀਆਂ ਲੈਣੀਆਂ ਚਾਹੁੰਦੇ ਨੇ ਜਾਂ ਨਵੀਂ ਲੈਂਦੇ ਨੇ, ਉਹਦੀ ਆਪਾਂ ਅੱਜ ਗੱਲਬਾਤ ਕਰਾਂਗੇ। Preet Motors Moga, ਇਸ ਗੱਡੀ ਦੀ ਆਪਾਂ Paintprotection ਕਰਨੀ ਹੈ। ਇਸ ਦੀ ਪਹਿਲਾਂ ਤੁਸੀਂ ਹਾਲਤ ਦੇਖ ਲਓ, ਪਹਿਲਾਂ ਸ਼ਾਈਨ ਦੇਖ ਲਓ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਭਾਜੀ, ਤੁਸੀਂ ਸਾਡੇ ਨਾਲ ਕਦੋਂ ਤੋਂ ਜੁੜੇ ਹੋਏ ਹੋ?
ਮੈਨੂੰ ਤਕਰੀਬਨ ਹੋ ਚੱਲੇ ਛੇ ਸੱਤ ਸਾਲ ਜੀ।
ਜਦੋਂ ਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਾਂ ਵਾਸ਼ਿੰਗ ਯੂਨਿਟ ਖੋਲ੍ਹਿਆ।
ਹਾਂ, ਅਠਾਰਾਂ ਤੋਂ ਵੀ ਕਿਉਂ, ਸੋਲਾਂ ਤੋਂ ਜੀ। ਸੋਲਾਂ ਤੋਂ ਮੈਂ ਮਤਲਬ ਤਕਰੀਬਨ ਮੇਰਾ ਹਫ਼ਤੇ ਦੇ ਦੋ ਗੇੜੇ ਹੈਗੇ ਆ ਜੀ।
ਭਾਜੀ, ਕੁਛ ਕੁ ਟਿਪਸ ਦੇਊਂਗਾ, ਤੁਸੀਂ ਸਮਝਣੀਆਂ ਜਾਂ ਨਾ ਸਮਝਣੀਆਂ ਤੁਹਾਡੇ ਵੱਸ ਹੈ। ਇਸ ਪਾਸੇ ਪੇਂਟ ਦੀ ਕੰਡੀਸ਼ਨ ਠੀਕ ਹੈਗੀ ਹੈ। ਕਿਨਾਰੀਆਂ ਤੋਂ ਹਮੇਸ਼ਾ ਜਦੋਂ ਅਸੀਂ ਕੱਪੜਾ ਮਾਰਦੇ ਹਾਂ, ਕੰਪਾਊਂਡ ਹੁੰਦੀ ਹੈ, ਇਹਦਾ ਪੇਂਟ ਉਤਰਦਾ ਹੈ। ਸੋ ਹੁਣ ਪੇਂਟ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਰੀਪੇਂਟ ਹੈਗਾ। ਜਿਹੜੀ ਲਾਈਟਿੰਗ ਹੈ ਕਿੱਦਾਂ ਫਟ ਰਹੀ ਹੈ। ਇੱਕ ਛੋਟਾ ਜਿਹਾ ਆਪਾਂ ਜਿਗ ਜ਼ੈਗ ਗ੍ਰਾਫ ਬਣਾਤਾ, ਜਿਹੜਾ ਆਫਟਰ ਐਂਡ ਬਿਫੋਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਇਸ ਗੱਡੀ ਦੀ ਬਹੁਤ ਸੋਹਣੀ ਸ਼ਾਈਨ ਆਊਗੀ। Preet Motors Moga ਚੈਨਲ ਨੂੰ ਸਬਸਕ੍ਰਾਈਬ ਕਰਿਓ। ਨਵੀਆਂ ਗੱਲਾਂ ਤੇ ਨਵੀਆਂ ਬਾਤਾਂ ਲਈ ਜਾਣਕਾਰੀ ਲੈਣੀ ਹੋਵੇ ਤੇ Preet Motors Moga ਨੂੰ ਫਾਲੋ ਕਰਿਓ। ਨਜ਼ਰ ਆ ਰਿਹਾ ਨਾ, ਇਹਦੇ ਤੇ ਐਲਫੀ ਪਈ ਹੋਈ ਹੈ। ਦੋਸਤੋ, ਇਹਦੇ ਤੇ ਜਦੋਂ ਐਲਫੀ ਪੈ ਗਈ, ਇਹ ਹੋਇਆ ਤਾਂ ਖਤਰਨਾਕ ਕੰਮ ਜਿਹਾ, ਜਦੋਂ ਚਮਕ ਗਈ ਤੇ ਇਹਨੇ ਹੋਰ ਚਮਕ ਆਉਣੀ ਹੈ। ਰੀਪੇਂਟ ਹੋਇਆ ਹੋਇਆ, ਆਪਾਂ ਇਹਨੂੰ ਰਾਫ ਕਰਾਂਗੇ। ਰਾਫ ਕਰਨ ਤੋਂ ਬਾਅਦ ਮੈਂ ਇੱਥੇ ਗੱਲ ਜ਼ਰੂਰ ਕਹੂੰਗਾ ਸੱਜਣੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਪਾਣੀ ਦੀ ਫੁਹਾਰਾ। ਸੋ ਦੋਸਤੋ, ਇਹ ਦਿੱਲੀ ਵਾਲੀ ਗੱਡੀ ਹੈ। ਪੇਂਟ ਦੇ ਅੰਦਰ ਡੀਪ ਤਿੱਕਰ ਕਾਲਸ ਵੇਖੋ ਕਿੰਨੀ ਇਹਦੇ ਵਿੱਚ ਫਸੀ ਹੋਈ ਹੈ। ਪਹਿਲਾਂ ਇਹਨੂੰ ਵੱਡੀ ਰੂਟਰੀ ਨਾਲ ਕੰਪਾਊਂਡ ਕੀਤਾ, ਬੋਨਟ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀ। ਅਸੀਂ ਇਹਨੂੰ ਰੂਟਰੀ ਤਾਂ ਨਹੀਂ ਯੂਜ਼ ਕੀਤੀ ਕਿਉਂਕਿ ਇਹਦੇ ਆਲਰੇਡੀ ਪੇਂਟ ਆ ਜਿਹੜਾ ਉਹ ਬਹੁਤ ਘਟਿਆ ਹੋਇਆ ਹੈ। ਦੋ ਤਿੰਨ ਵਾਰੀ ਪਹਿਲਾਂ ਵੀ ਇਹ ਕੰਪਾਊਂਡ ਹੋਈ ਹੋਏਗੀ ਕਿਉਂਕਿ ਕਿਨਾਰੀਆਂ ਜਿਹੜੀਆਂ ਇਹਦੀਆਂ ਡੈਮੇਜ ਹੋ ਚੁੱਕੀਆਂ। ਸੋ ਹਰੇਕ ਬੰਦੇ ਦੇ ਵੱਸ ਨਹੀਂ ਹੁੰਦਾ ਰੂਟਰੀ ਚਲਾਉਣਾ। ਰੂਟਰੀ ਚਲਾਈਦੀ ਹੈ, ਪਰ ਵੇਖਣਾ ਪੈਂਦਾ ਵੀ ਉਹਦੇ ਪੇਂਟ ਦੇ ਉੱਤੇ ਕੰਡੀਸ਼ਨ ਕਿੰਨੀ ਕੁ ਹੈ ਤੇ ਪੇਂਟ ਕਿੰਨਾ ਕੁ ਆਲਰੇਡੀ ਕੰਪਾਊਂਡ ਹੋ ਹੋ ਕੇ ਡਾਊਨ ਹੋ ਚੁੱਕਿਆ। ਸੋ ਆਪਾਂ ਗੱਲ ਕਰੀਏ, ਇੱਕ ਸਿਰਫ ਬਾਰੀ ਤੇ ਇੱਕ ਮਡਗਾਰਡ, ਦੋ ਚੀਜ਼ਾਂ ਹੀ ਕੰਪਾਊਂਡ ਕੀਤੀਆਂ। ਇਸੇ ਕਰਕੇ ਕਹਿੰਦੇ ਆ ਵੀ ਭਾਈ ਸਾਹਿਬ ਗੱਡੀ ਦੀ ਰੱਖ ਰਖਾਅ ਵਧੀਆ ਰੱਖਿਆ ਕਰੋ। ਆਪਾਂ ਇਹਨੂੰ ਹੁਣ ਵਾਸ਼ ਕਰਦੇ ਆ, ਇਹਦੇ ਤੋਂ ਗੰਦ ਵੇਖੋ ਕਿੰਨਾ ਲੱਥਦਾ। ਇਹ ਬਾਰੀ ਦੇ ਉੱਤੇ ਜਾਣਾ ਹੈ ਤੇ ਇਸ ਬਾਰੀ ਦੇ ਉੱਤੇ ਕੱਟ ਕਰਕੇ ਕਲੀਨ ਕਰਕੇ ਉੱਧਰ ਲਾਵਾਂਗੇ। ਇਹਨੂੰ ਬੇਟਾ ਕਲੀਨ ਕਰ ਲਾ। ਸੋ ਪੈਡ ਕਲੀਨ ਕਰ ਲਿਆ ਭਾਜੀ। ਦੇਖੋ, ਮੇਨਟੇਨੈਂਸ ਤੇ ਬਹੁਤ ਖਰਚਾ ਆਉਂਦਾ ਹੈ। ਇਹ ਪੈਡ ਬਿਲਕੁਲ ਹੀ ਬਾਹਰੋਂ ਆਏ ਹੋਏ ਹੈ ਤੇ ਕਟਿੰਗ ਕਰਦੇ ਆ, ਤੇ ਜੇ ਕੁਆਲਿਟੀ ਚਾਹੁੰਦੇ ਆ ਤੇ ਬਾਈ ਜੀ ਪੈਸੇ ਭਰਨੇ ਪੈਣੇ ਆ ਤੇ ਪੈਡ ਚੇਂਜ ਕਰਨੇ ਪੈਂਦੇ ਆ। ਸੋ ਆਪਾਂ ਹੁਣ ਇਸ ਪਾਸੇ ਆਪਾਂ ਕੋਟਿੰਗ ਕਰਦੇ ਆ। ਚਲੋ ਬੇਟਾ। ਸੋ ਦੋਸਤੋ, ਇੱਥੇ ਜੇ ਮੈਂ ਬਲੌਗਰਾਂ ਦੀ ਤਰ੍ਹਾਂ ਇਸ ਵੀਡੀਓ ਨੂੰ ਵਾਇਰਲ ਕਰਨਾ ਹੋਵੇ ਤੇ ਤੁਹਾਨੂੰ ਨਾ ਸਮਝਾਉਣਾ ਹੋਵੇ ਤੇ ਜੋ ਕੁਛ ਮਰਜ਼ੀ ਕਰ ਸਕਦਾ, ਪਰ ਨਹੀਂ, ਮੈਂ ਕਹਿੰਦਾ ਸਮਾਜ ਨੂੰ ਅੱਜ ਬਹੁਤ ਦਿਸ਼ਾ ਦੇਣ ਦੀ ਲੋੜ ਹੈਗੀ ਹੈ।
ਹਰੇਕ ਬੰਦਾ ਆਪਣੇ ਆਪ 'ਚ ਬਹੁਤ ਜ਼ਿਆਦਾ ਸਿਆਣਾ ਹੈ, ਚਾਹੇ ਕਿਸੇ ਵੀ ਦੁਕਾਨਦਾਰ ਕੋਲੇ ਜਾਂਦਾ, ਸੁਨਿਆਰੇ ਕੋਲੇ ਜਾਂਦਾ, ਗਰੋਸਰੀ ਵਾਲੇ ਕੋਲੇ ਜਾਂਦਾ, ਪਰ ਦੁਕਾਨਦਾਰ ਉਸ ਤੋਂ ਵੀ ਸਿਆਣਾ ਹੈ। ਜਿਵੇਂ ਤੁਸੀਂ ਕਹਿੰਦੇ ਆ ਜਿਵੇਂ ਤੁਸੀਂ ਕਹਿੰਦੇ ਆ ਦੁਕਾਨਦਾਰ ਉਵੇਂ ਯੈਸ ਸਰ ਤੇ ਨੋ ਸਰ ਕਰ ਦਿੰਦਾ। ਪਰ ਐਕਚੁਅਲੀ ਚ ਅਗਲਾ ਕਹਿੰਦਾ ਅਸੀਂ ਕੀ ਲੈਣਾ ਹੈ, ਆਪਦੇ ਪੈਸੇ ਲਏ, ਕੰਮ ਸਰਿਆ, ਚੱਲ ਭਾਈ ਨਾ। ਸੋ ਦੋਸਤੋ, ਫੇਰ ਗੰਦਾ ਹੋ ਗਿਆ, ਇਹਨੂੰ ਫੇਰ ਕਲੀਨ ਕਰਾਂਗੇ। ਬੇਟਾ, ਆਪਾਂ ਕਰ ਰਹੇ ਸੀ ਕੋਡਿੰਗ, ਬਾਈ ਆਇਆ ਵੀ ਕਹਿੰਦਾ ਬਾਈ ਜੀ ਗਾਣਾ ਸੁਣਾਈਏ ਕੋਈ। ਮੈਂ ਕਿਹਾ ਯਾਰ ਸਿੱਧੂ ਮੂਸੇ ਵਾਲਾ ਕੋਈ ਸੁਣਾ ਗਾਣਾ। ਤੇ ਵੀਰ ਕਿੱਥੋਂ, ਰਾਜਸਥਾਨ ਤੋਂ?
ਰਾਜਸਥਾਨ ਤੋਂ ਹਾਂ।
ਫਿਰ ਤੁਸੀਂ ਇਹੀ ਕਲਾਕਾਰੀ ਤੁਹਾਡੀ ਹੈ?
ਹਾਂ, ਬਸ ਆਹੀ ਕਲਾਕਾਰੀ ਹੁੰਦੀ ਸਾਡੀ।
ਫਿਰ ਸਿੱਧੂ ਮੂਸੇ ਵਾਲੇ ਦੇ ਦੋ ਛੋਟੇ ਛੋਟੇ ਸਟੈਪ ਸੁਣਾ ਦਿਓ। ਸੋ ਦੋਸਤੋ, ਫਰਕ ਦੇਖ ਸਕਦੇ ਹੋ ਤੁਸੀਂ, ਪੇਂਟ ਰੀਪੇਂਟ ਹੋਇਆ ਹੋਇਆ, ਬੋਨਟ ਆ ਜਿਹੜਾ ਉਹ ਰੀਪੇਂਟ ਹੈ ਤੇ ਗੱਡੀ ਦੀ ਆਪਾਂ ਸ਼ਾਈਨ ਦੇ ਚੁੱਕੇ ਹਾਂ। Preet Motors Moga. ਦੋਸਤੋ, ਦਿੱਲੀ ਵਾਲੀ ਗੱਡੀ ਸੀ, ਗੱਡੀ ਦੀ Shine, Paintprotection, glass.
ਸੋ ਦੋਸਤੋ, ਦੋ ਤਰ੍ਹਾਂ ਦੀ ਆਪਾਂ ਸੈਰਾਮਿਕ ਕਰਦੇ ਹਾਂ, ਇੱਕ ਕਰੀ ਦੀ ਹੈ ਨੋਟਨ, ਇੱਕ ਕਰੀ ਦੀ ਹੈ ਕੋਵਾਲੈਂਟ ਕੋਵਲ ਸੀਡ ਦੀ ਰਿਵਾਈਜ਼। ਹੰਡਰਡ ਪਰਸੈਂਟ ਰਿਜ਼ਲਟ ਮਿਲਦੇ ਹੈ, ਸ਼ਾਈਨ ਤੇ quality best.
Proper paint ਦੀ ਸ਼ਾਈਨ ਆ ਚੁੱਕੀ ਹੈ। ਸੋ ਦੋਸਤੋ, ਗਲਾਸ ਦੀ ਸ਼ਾਈਨ ਬੈਕ। ਕੋਈ ਵੀ ਕੰਮ ਕਰਨਾ ਹੋਵੇ ਮਿਹਨਤ ਤਾਂ ਪੈਂਦੀ ਹੈ ਜੀ। ਮਿਹਨਤ ਦਾ ਮੁੱਲ ਉਦੋਂ ਮੁੜਦਾ ਜਦੋਂ ਕੰਮ ਕਰਾਉਣ ਵਾਲਾ ਪੂਰਾ ਸਹਿਯੋਗ ਦੇਵੇ। ਬੁਲਟ ਦੀ ਬੈਕ ਲਾਈਟ ਪੂਰੀ ਰਿਫਲੈਕਸ਼ਨ ਦੇ ਰਹੀ ਹੈ, ਰੰਗ ਵਾਈਟ ਹੈ। ਜਿੰਨਾ ਹੋਇਆ ਅਸੀਂ ਕੋਸ਼ਿਸ਼ ਕੀਤੀ ਪੇਂਟ ਦੀ ਸ਼ਾਈਨ ਲੈ ਕੇ ਆਉਣ ਨੂੰ। ਬੈਕ ਗਲਾਸ ਪੂਰੇ ਸ਼ਾਈਨ। ਸੋ ਪੇਂਟ ਦੀ ਸ਼ਾਈਨ ਤੁਸੀਂ ਦੇਖ ਸਕਦੇ ਹੋ। ਸੋ ਸੱਜਣੋ, ਬੁਲਟ ਦੀ ਬੈਕ ਲਾਈਟ ਪੂਰੀ ਪੇਂਟ ਤੇ ਸ਼ਾਈਨ ਦੇ ਰਹੀ ਹੈ। Preet Motors Moga. ਇਹ ਵੀਰੇ ਕਿਸੇ ਡੰਗਾਂ ਨਾਲੋਂ ਘੱਟ ਨਹੀਂ ਹੈਗੀ, ਹੈ ਨਾ ਚਮਕਦੇ ਡੰਗ।
ਬਾਹਰਲੀ ਲਾਈਟ, ਤੁਰੇ ਫਿਰਦੇ ਬੰਦੇ ਤੁਸੀਂ ਪੇਂਟ ਤੇ ਨਜ਼ਰ ਆ ਰਿਹਾ ਹੈ, ਫਲੈਕਸ ਨਜ਼ਰ ਆ ਰਹੀ ਹੈ ਵਾਈਟ ਪੇਂਟ ਤੇ। ਇਸ ਤੋਂ ਉੱਪਰ ਸ਼ਾਈਨ ਕੀ ਹੋ ਸਕਦੀ ਹੈ?
Preet Motors Moga, best service ਲਈ ਯਾਦ ਰੱਖੋ। Like, share and comment.